ਬੋਟਾ ਬੰਦ ਕੀ ਕਰ ਆਪਾਂ ਸਕੂਲ ਜਾ ਕੇ ਪ੍ਰੀਖਿਆ ਦੰਦੇ ਆ ਕਦੇ ਵਾਸਤੇ ਰਿਜ਼ਲਟ ਆਊਗਾ ਨਾ ਤੇ ਰਿਜ਼ਲਟ ਨਿਕਲਨੇ ਇੱਕ ਦਿਨ ਜਿਹਦੇ ਬਾਰੇ ਗੁਰਬਾਣੀ ਚ ਕਿਹਾ ਗਿਆ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਰਾਮ ਕਲੀ ਸ਼ਲੋਕ ਮਹੱਲਾ ਪਹਿਲਾ ਅੰਗ 957 ਨਾਨਕ ਆਖੇ ਰੇ ਮਨਾ ਸੁਣੀਏ ਸਿੱਖ ਸਹੀ ਲੇਖਾ ਰਬ ਮਗੇਸੀਆ ਬੈਠਾ ਕੱਣ ਬਹੀ ਮੈਂ ਮੈਟਾਬੋਲਿਜ਼ਮ ਜਿਹੜਾ ਅਸੀਂ ਭੋਜਨ ਖਾਂਦੇ ਆ ਉਹ ਹਜ਼ਮ ਕਰਕੇ ਜਿਹੜਾ ਖੂਨ ਬੰਨਾ ਰੋਟੀ ਇਦੁਰਤ ਲੱਗਦੇ ਸਾਰਾ ਉਹਨੂੰ ਮੈਟਾਬੋਲਿਜ਼ਮ ਕਹਿੰਦੇ ਨੇ ਰੋਜ਼ਾ ਰੱਖਣ ਨਾਲ ਕੀ ਹੁੰਦਾ ਸਾਡਾ ਨਾ ਮੈਟਾਬੋਲਿਜ਼ਮ ਹੈ ਉਹਦੇ ਰੇਟ ਚ ਵਧਰੀ ਆਉਂਦੀ ਹੈ ਨਹੀਂ ਮੇਰਾ ਰੱਬ ਦੇਖ ਰਿਹਾ ਹੈ ਜਿਵੇਂ ਨੇ ਪੀ ਲਿਆ ਲੋਕਾਂ ਨੂੰ ਪਤਾ ਲੱਗਣਾ ਲੇਕਿਨ ਜਿਹਦੇ ਵਾਸਤੇ ਮੈਂ ਰੋਜ਼ਾ ਰੱਖਿਆ ਹੈ ਉਹਨੇ ਦੇਖ ਲੈ ਫਿਰ ਕੀ ਫਾਇਦਾ ਇਹ ਹਰ ਪਾਸੇ ਨਹੀਂ ਜਾਂ ਮੇਰਾ ਰੋਜ਼ਾ ਹੈ ਹੈਨਾ ਇਸ ਚੀਜ਼ ਅਹਿਸਾਸ ਦੇ ਪੈਦਾ ਕਰਨ ਦਾ ਨਾਮ ਰੋਜ਼ਾ ਹੈ ਕਿ ਮੇਰਾ ਪ੍ਰਭੂ ਮੇਰਾ ਰੱਬ ਮੈਨੂੰ ਹਰ ਵੇਲੇ ਦੇਖ ਰਿਹਾ ਹੈ ਤੇ ਮੇਰੇ ਅੰਗਾਂ ਸੰਗੀ ਹੈ ਅਪਗਣੇ ਰੱਬ ਕੌਣ ਹੈ ਉਹ ਹਰ ਜਗ੍ਹਾ ਮੌਜੂਦ ਹੈ ਹਰ ਇੱਕ ਨੂੰ ਦੇਖਦਾ ਹੈ ਤੇ ਹਰ ਇੱਕ ਦੀ ਸੁਣਦਾ ਹੈ यह एहसास पैदा हो जूगा जब एक महीना लगातार फिर वह ग्यारह महीने भी इस तो रिश्वत नहीं लूगा कि यतीम भतीजे जमीन नहीं दबूगा विधवा भरजाई भी हक नहीं मारूगा वह पता छा मैंने इतना इत जाना बचते हुए किसी बुराई तो बचते हुए गुजारा तो बाकी देरह महीने भी असी उस जिंदगी गुजारन वाले बन जाएंगे मतलब है अस बही हो ਅੰਦਰ ਉਹ ਵਈ ਹੋਈ ਇਹ ਸਮਝ ਲਓ ਇੱਕ ਘੋੜਾ ਹੁੰਦਾ ਨਾ ਇੱਕ ਘੋੜੇ ਦਾ ਸਵਾਰ ਹੁੰਦਾ ਘੋੜਾ ਤੋਦ ਨੂੰ ਚੱਲਦਾ ਕਿ ਉਹਨੂੰ ਸਵਾਰ ਲੱਗ ਜਾਂਦਾ ਕਾਰ ਵੀ ਉਸ ਕਾਰ 'ਚ ਬੈਠੇ ਹੋ ਨਾ ਬੈਠੇ ਹੋ ਕਾਰ 'ਚ ਡਰਾਈਵਰ ਜਿੱਧਰ ਨੂੰ ਮੁੜੂਗਾ ਉਹ ਤੋ ਨਹੀਂ ਮੁੜੂਗਾ ਨਾ ਕਾਰ ਤਾਂ ਆਪਣੀ ਮਰਜ਼ੀ ਨਾਲ ਕਾਰ ਨਹੀਂ ਮੁੜ ਸਕਦੀ ਬਿਲਕੁਲ ਇਸੇ ਤਰ੍ਹਾਂ ਹੀ ਇਹ ਜਿਹੜਾ ਸਰੀਰ ਹੈ ਇਹ ਸਵਾਰੀ ਹੈ ਇਸ ਵਾਰੀ ਹੈ ਜਿਹੜੀ ਰੂਹ ਹੈ ਇਹਦੀ ਸਵਾਰ ਹੈ ਜਦ ਸਾਡੀ ਰੂਹ ਬਣ ਗਈ ਨਾ ਆਤਮਾ ਬਣ ਗਈ ਫਿਰ ਸਾਡਾ ਸਰੀਰ ਮਾਰੇ ਕਮਾਗ ਨਹੀਂ ਜਾਊਗਾ ਯਾਰ ਆਤਮਾ ਸਹੀ ਹੈ ਇਹ ਆਤਮਾ ਜਿਹੜੀ ਹੱਡੀ ਜਿਹੜੀ ਸਾਡੀ ਸਵਾਰੀ ਹੈ ਨਾ ਸਵਾਰ ਸੌਰੀ ਉਹਨੂੰ ਸਹੀ ਕਰਨ ਦਾ ਇੱਕ ਪੋਰਸ ਹੈ ਤਾਂ ਕਿ ਤੇਰੀ ਜਿਹੜੀ ਜ਼ਿੰਦਗੀ ਦੀ ਗੱਡੀ ਹੈ ਨਾ ਤੇਰੀ ਸ਼ਰੀਰ ਦੀ ਗੱਡੀ ਇਹ ਸਹੀ ਚੱਲੇ ਇਸ ਲਈ ਰੋਜ਼ੇ ਖਰਜ ਕਿਤੇ ਗਏ ਨੇ ਦੂਸਰਾ ਰੋਜ਼ੇ ਦਾ ਅਰਥ ਇਹ ਤਾਂ ਹੈਗਾ ਅਰਬੀ ਦਾ ਅਰਥ ਇਹ ਉਦੂ ਲਾਫ ਦਾ ਰੋਜ਼ਾ ਰੋਜ਼ਾ ਦਾ ਤੁਹਾਡਾ ਸਬਰ ਬਰਦਾਸ਼ਤ ਹਮਦਰਦੀ ਸਹਿਨਸ਼ੀਲਤਾ ਇਹ खैर खाही गुस्से काबू पा रोजेल जब तू रोजा रखेगा जब आपने छो न हो गया छह रोजा मेरा जब यह आदत पै जू ना जे आदत ना हो चलता एक जब आप दूसरे बच्चे की गलती ना माफ करिए बाडी की गलती माफ न करिए तो घर चलाईया होंगे ने फिर आप समाज किए चलावेंगे मुल्क किलावेंगे यह आदत पाउ का नाम रोजा है इस चीज न गुरु साहब कहें ਸ੍ਰੀ ਗੁਰੂ ਗ੍ਰੰਥ ਸਾਹਿਬ ਸੁਹੀ ਮਹੱਲਾ ਪਹਿਲਾ ਅੰਗ 764 ਤੇ ਸਾਂਝ ਕਰੀਜੇ ਗੁਨਾਹ ਕੇਰੀ ਛੋੜ ਆਪੋ ਚੱਲੀਏ ਸਾਂਝ ਕਰੀਜੇ ਲੋਕਾਂ ਦੇ ਆਗੁਣਾ ਨੂੰ ਲੋਕਾਂ ਦੀਆਂ ਗਲਤੀਆਂ ਨੂੰ ਲੋਕਾਂ ਦੀਆਂ ਕਮੀਆਂ ਨੂੰ ਵਿਸਾਰਦੇ ਹੋਏ ਛੱਡਦੇ ਹੋਏ ਦਰਗੁਜ਼ਰ ਕਰਦੇ ਹੋਏ ਉਹਨਾਂ ਦੀਆਂ ਚੰਗਿਆਈਆਂ ਤੇ ਭਲੇ ਕਰਮਾਂ ਨਾਲ ਸਾਂਝ ਪੈਦਾ ਕਰਕੇ ਜੀਵਨ ਗੁਜ਼ਾਰਨਾ ਚਾਹੀਦਾ ਹੈ ਕਿਉਂਕਿ ਆਗੁਣਾ ਤੋਂ ਪਾਕ ਤਾਂ ਸੰਸਾਰ ਦਾ ਕੋਈ ਵਿਅਕਤੀ ਤੇ ਜਾਤੀ ਨਹੀਂ ਹੋ ਸਕਦੀ ਹੈ ਨਹੀਂ ਕੋਈ ਇਸ ਲਈ ਇਹ ਰੋਜ਼ੇ ਨਾਲ ਹੁੰਦਾ ਵੀ ਨਹੀਂ ਯਾਰ ਤੇ ਤੀਸਰੀ ਹਮਦਰਦੀ ਕੀ ਹੈ ਹਮਦਰਦੀ ਇੱਕ ਇਸਤਕਾਮ ਦੀ ਕਿ ਸਿੱਖਿਆ ਹੈ ਉਹ ਮੁਸਲਮਾਨ ਵੀ ਜਿਹੜਾ ਖੁੱਤਾ ਢਿੱਡ ਪਰ ਕੇ ਖਾ ਲਵੇ ਆਪ ਤਾਂ ਪਰ ਉਹਦਾ ਗਵਾਂਢੀ ਭੁੱਖਾ ਸੌਵੇ ਤੂੰ ਦੇਖ ਤੇਰੇ ਆਲੇ-ਦਾਲੇ ਕੌਣ ਹੈ ਕਿੰਨੇ ਲੋਕ ਨੇ ਜਿਹੜਾ ਰੋਟੀ ਨਹੀਂ ਮਿਲਦੀ ਹੈਗੀ ਤੇਰਾ ਰੋਜ਼ਾ ਨਹੀਂ ਹੈ ਇਹ ਹਮਦਰਦੀ ਪੈਦਾ ਕਰਦਾ ਇੱਕ ਹਦੀਸ ਕੁਰਾਨ ਦੀ ਚਾਹਤ ਹੈ ਸੂਰਤ ਮਦਸਰ ਉਹਦੀ ਮਦਸਰ ਉਹ ਨਾਮ ਹੈ ਉਹਦੀ ਐਤ ਨੰਬਰ 44 ਜੀ ਕਿਹਾ ਗਿਆ ਜਿਹੜੇ ਨਰਕ ਦੇ ਵਾਸੀ ਹੋਣਗੇ ਨਰਕ ਚ ਜਾਣਗੇ ਰੱਬ ਦੇ ਚਰਨਾਂ ਤੇ ਨਿਵਾਸ ਤੇ ਹੁੰਦੀ ਮਿਲੂਗਾ ਉਹਨਾਂ ਜੋ ਨਰਕ ਦੇ ਵਸਿਆਂ ਦੀ ਕਿਹੜੀ ਖਾਸ ਚੀਜ਼ ਬਣਨ ਕੀਤੀ ਗਈ ਹੈ ਇੱਕ ਖਾਸ ਗੱਲ ਉਹ ਵੀ ਦੱਸੀ ਗਈ ਹੈ ਉਹ ਜਿਹੜੇ ਭੁੱਖਿਆਂ ਨੂੰ ਭੋਜਨ ਨਹੀਂ ਕਰਾਉਂਦੇ ਉਹ ਵੀ ਨਰਕ ਚ ਜਾਣਗੇ ਉਹਨਾਂ ਦੀ ਖਾਸ ਦਿਓਗੇ ਜਿਹੜੇ ਰੋਗਿਆਂ ਨੂੰ ਭੋਜਨ ਨਹੀਂ ਕਰਾਉਂਦੇ ਇਸ ਕਰਕੇ ਇਹਦੇ ਚ ਹਮਦਰਦੀ ਪੈਦਾ ਹੁੰਦੀ ਹੈ ਚਾਹੇ ਹੁਣ ਅਸੀਂ ਸਵੇਰ ਤੱਕ ਸ਼ਾਮ ਤੱਕ ਹੰਢਿਆ ਆ ਰਹੇ ਹਾਂ ਉਹਨੂੰ ਪਤਾ ਦਰਦ ਕਿੰਨਾ ਹੁੰਦਾ ਹੈ ਹੈਨਾ ਜਦੋਂ ਉਹ ਕారణਾ ਮଧ୍ୟ ਇਹਨਾਂ ਲੋਕ ਭੁੱਖੇ ਨੇ ਯਾਰ ਬੜੀ ਔਖੀ ਐ ਲੇਕਿਨ ਅਸੀਂ ਭੁੱਖਾ ਰਹਿ ਕੇ ਦੇਖ ਰਿਆਂ ਮੈਨੂੰ ਪਤਾ ਭੁੱਖ ਕੀ ਐ ਉਹ ਭਾਈ ਤੂੰ ਦੇਖ ਤੇਰੇ ਆਲੇ-ਦਾਲੇ ਕਿੰਨੇ ਲੋਕ ਨੇ ਜਿਹਨੂੰ ਦੋ ਟਾਈਮ ਦੀ ਰੋਟੀ ਵੀ ਨਹੀਂ ਮਿਲਦੀ ਤੂੰ ਦਾ ਚਾਰ-ਚਾਰ ਰੋਟੀਆਂ ਇਹਨਾਂ ਨੇ ਭੋਜਨ ਖਾ ਰਹੇ ਆ ਉਹਦੇ ਵਿੱਚੋਂ ਕੁਛ ਕੱਢ ਕੇ ਉਹਨਾਂ ਦੇ ਰੱਖੀਂ ਵੀ ਲਾ ਦੇ ਇਸ ਇਹ ਚੀਜ਼ ਨੂੰ ਪੈਦਾ ਕਰਨ ਦਾ ਨਾਮ ਅਰੋਧ ਐ ਚ ਚੌਥੀ ਵਾਰ ਜਿਹੜੀ ਮੈਂ ਕਹਿ ਰਿਆ ਸੀ ਹੁਣ ਦੇਖੋ ਅੱਜ ਕੱਲ੍ਹ ਤਾਂ ਮੌਸਮ ਠੀਕ ਐ ਜਦੋਂ ਅਸੀਂ ਪਹਿਲੀ ਵਾਰ ਆਏ تھے ਬਹੁਤ ਗਰਮੀ ਸੀ ਉਸ ਵੇਲੇ 16 ਘੰਟੇ ਦਾ ਰੋਜ਼ਾ ਸੀ 16 ਘੰਟਿਆਂ ਦਾ ਸਵੇਰੇ 5 ਵਜੇ ਖਾ ਕੇ ਰਾਤ ਨੂੰ 7:30 ਵਜੇ ਰੋਇਆ ਖੁੱਲਿਆ ਜੂਨ ਤੇ ਜੁਲਾਈ ਦਾ ਮਹੀਨਾ ਹੁੰਦਾ ਹੈ ਗਰਮੀ ਨਾਲ ਥੋੜਾ ਖੇਤਾਂ 'ਚ ਕੰਮ ਕਰਦੇ ਆਂ ਕੀ ਹਾਲ ਹੋ ਜਾਂਦਾ ਹੈ ਹੈਨਾ ਪਾਣੀ ਮਿਲੂ ਤਰਸਦਾ ਹੁੰਦਾ ਪਰ ਰੋਟੀ ਨਾ ਮਿਲੇ ਪਰ ਪਾਣੀ ਮਿਲੇ ਦੁਪਹਿਰ ਦਾ ਟਾਈਮ 2-3 ਵਜੇ ਦਾ ਖੇਤੀ ਜੋ ਹੁੰਦਾ ਹੈ ਮੰਡੀ 'ਚ ਆਉਂਦਾ ਹੈ ਉਹ ਫਿਰ ਮੂੰਹ ਨਾਉਂਦਾ ਤੌਂਦਾ ਕੂਲੀ ਕਰਦਾ ਹੈ ਕੂਲੀ ਕਰਦਾ ਹੋਵੇ ਕੋਸ਼ਿਸ਼ ਹੁੰਦੀ ਹੈ ਮੇਰੇ ਇੱਕ ਬੂੰਦ ਵੀ ਇੱਧਰ ਨਾ ਚੜੀ ਜਾਵੇ ਇੱਕ ਬੂੰਦ ਪਾਣੀ ਦੀ ਹਾਲਾਂਕਿ ਬਾਥਰੂਮ 'ਚ ਉਹ ਕੋਈ ਦੇਖ ਨਹੀਂ ਰਿਹਾ ਹੁੰਦਾ ਕੂੜਾ ਲੱਗਿਆ ਹੁੰਦਾ ਉਹ ਇਹ ਹੁੰਦਾ ਮੇਰੇ ਰੱਬ ਦੇਖ ਰਿਹਾ ਹੈ ਉਹਨਾਂ ਅਹਿਸਾਸ ਰੰਗ ਨਹੀਂ ਮੇਰਾ ਰੱਬ ਦੇਖ ਰਿਹਾ ਜਿਵੇਂ ਨੇ ਪੀ ਲਿਆ ਲੋਕਾਂ ਨੂੰ ਪਤਾ ਲੱਗਣਾ ਲੇਕਿਨ ਜਿਹਦੇ ਵਾਸਤੇ ਮੈਂ ਰੋਜ਼ਾ ਰੱਖਿਆ ਹੈ ਉਹਨੇ ਦੇਖ ਲੈ ਫਿਰ ਕੀ ਫਾਇਦਾ ਇਹ ਹਰ ਪਾਸੇ ਨਹੀਂ ਮੇਰਾ ਰੋਜ਼ਾ ਹੈ ਹੈਨਾ ਇਸ ਚੀਜ਼ ਅਹਿਸਾਸ ਦੇ ਪੈਦਾ ਕਰਨ ਦਾ ਨਾਮ ਰੋਜ਼ਾ ਹੈ ਕਿ ਮੇਰਾ ਪ੍ਰਭੂ ਮੇਰਾ ਰੱਬ ਮੈਨੂੰ ਹਰ ਵੇਲੇ ਦੇਖ ਰਿਹਾ ਹੈ ਉਹ ਫਿਰ ਰੰਗ ਸੰਗੀ ਹੈ ਆ ਪਗਣੇ ਰੱਬ ਕੌਣ ਹੈ ਉਹ ਹਰ ਜਗ੍ਹਾ ਮੌਜੂਦ ਹੈ ਹਰ ਇੱਕ ਨੂੰ ਦੇਖਦਾ ਹੈ ਤੇ ਹਰ ਇੱਕ ਦੀ ਸੁਣਦਾ ਹੈ ਇਹ ਅਹਿਸਾਸ ਪੈਦਾ ਹੋ ਜੂਗਾ ਜਦੋਂ ਕਿ ਮਹੀਨਾ ਲਗਾਤਾਰ ਫਿਰ ਉਹ 11 ਮਹੀਨੇ ਵੀ ਇਸ ਤੋਂ ਰਿਸ਼ਵਤ ਨਹੀਂ ਲਊਗਾ ਕਿਸੇ ਦੀ ਬੱਟ ਨਹੀਂ ਪੱਡੂਗਾ ਯਤੀਪਤੀ ਜੇ ਦੀ ਜ਼ਮੀਨ ਨਹੀਂ ਲੱਗੂਗਾ ਵਿਧਵਾ ਪਰਜਾਈ ਦੀ ਹੱਕ ਨਹੀਂ ਮਾਰੂਗਾ ਉਹ ਉਹ ਪਤਾ ਛੜ ਜਾਣਾ ਮੈਨੂੰ ਇੱਥੇ ਇੱਥੇ ਰਹਿ ਜਾਣਾ ਉਹ ਰੂਹ ਦੇ ਆਤਮਾ ਦੇ ਨਸ਼ਿਆਂ ਨੂੰ ਛੜਾਉਂਦਾ ਜਿਹੜੇ ਆਪ ਨੂੰ ਨੂੰ ਐਬ ਲੱਗੇ ਹੋਏ ਨੇ ਜਿਵੇਂ ਸਾਡੇ ਸ਼ਰੀਰ ਨੂੰ ਐਬ ਲੱਗਿਆ ਨਾ ਨਸ਼ੇ ਦਾ ਆਪ ਨੂੰ ਵੀ ਐਬ ਲੱਗਦੇ ਨੇ ਉਹ ਆਤਮਾ ਦੇ ਐਬਾਂ ਨੂੰ ਨਸ਼ਿਆਂ ਨੂੰ ਛੜਾਉਂਦਾ ਇੱਕ ਮਹੀਨੇ ਦਾ ਟ੍ਰੇਨਿੰਗ ਕੋਰਸ ਹੈ ਜਿਵੇਂ ਨਸ਼ਾ ਸ਼ਰੂ ਕੇਂਦਰ ਜੁੰਦਾ ਆਦਾ ਐਬ ਲਾਲਚ ਦਾ ਝੂਠ ਦਾ ਰਿਸ਼ਵਤ ਖੋਰੀ ਦਾ ਧੋਖਾ ਦੇਣ ਦਾ ਕਿਸੇ ਜ਼ਮੀਨ ਦੱਬਣ ਦਾ ਇਹ ਐਬ ਨੇ ਸਾਰੇ ਆਤਮਾ ਦੇ ਇਹਨਾਂ ਨੂੰ ਛਡਾਉਣ ਲਈ ਇੱਕ ਮਹੀਨੇ ਦਾ ਟ੍ਰੇਨਿੰਗ ਕੋਰਸ ਹੈ ਜਦੋਂ ਇੱਕ ਮਹੀਨਾ ਰੱਖੇਗਾ ਨਸ਼ੇ ਤੋਂ ਬਚੇਗਾ ਐਬਾਂ ਤੋਂ ਤਾਂ ਫਿਰ ਤੇਰਾ ਆਕਾ 11 ਮਹੀਨੇ ਵੀ ਤੂੰ ਬਚਣ ਵਾਲਾ ਬਣ ਜਾਏਗਾ ਉਹਦਾ ਹੋਰ ਸ਼ਰੀਰ ਨੂੰ ਕੀ ਫਾਇਦਾ ਹੁੰਦਾ ਤੁਮਾ 10ਵਾਂ ਫਿਰ ਆਪਾਂ ਉਹ ਗੱਲ ਤੇ ਆਉਣਾ ਮੈਨੂੰ ਜਿਹੜਾ ਸ਼ਬਦ ਜਾਦ ਉੱਤੇ ਪਰ ਗੱਲ ਕਰਨੀ ਹੈ ਸਰੀਰ ਨੂੰ ਕੀ ਫਾਇਦਾ ਹੁੰਦਾ ਹੈ ਸਰੀਰ ਨੂੰ ਫਾਇਦਾ ਹੁੰਦਾ ਹੈ ਸਾਡਾ ਇੱਕ ਸਿਸਟਮ ਹੈ ਮੈਟਾਬੋਲਿਜ਼ਮ ਜਿਹੜਾ ਅਸੀਂ ਭੋਜਨ ਖਾਂਦੇ ਆ ਉਹ ਹਜ਼ਮ ਕਰਕੇ ਜਿਹੜਾ ਖੂਨ ਬਣਨਾ ਹੈ ਰੋਟੀ ਇਦੁਰਤ ਲੱਗਣੀ ਹੈ ਸਾਰਾ ਉਹਨੂੰ ਮੈਟਾਬੋਲਿਜ਼ਮ ਕਹਿੰਦੇ ਨੇ ਰੋਜ਼ਾ ਰੱਖਣ ਨਾਲ ਕੀ ਹੁੰਦਾ ਹੈ ਸਾਡਾ ਇਹ ਮੈਟਾਬੋਲਿਜ਼ਮ ਹੈ ਉਹਦੇ ਰੇਟ ਚ ਵਧਰੀ ਆਉਂਦੀ ਹੈ ਸਾਇੰਸਦਾਨੇ ਕਹਿੰਦੇ ਨੇ ਮੈਨੂੰ ਕਹਿੰਦਾ ਇੱਕ ਪਿਛਲੇ ਜਾਪਾਨ ਦੇ ਸਾਇੰਟਿਸਟ ਨੇ ਕੀਤਾ ਬਾਕੀ ਸਾਇੰਸਦਾਨੇ ਵੀ ਰੋਜ਼ੇ ਰੱਖਣ ਨਾਲ ਜਿਹੜੀ ਭੁੱਖਾ ਰਹਿੰਦੀ ਆਪਾਂ ਜਿਹੜਾ ਇਹ ਸਿਸਟਮ ਜਿਹੜਾ ਡੀਟੌਕਸੀਫਿਕੇਸ਼ਨ ਜਿਹਨੂੰ ਜਿਹੜਾ ਉਹ ਗੰਦੇ ਸਣਾਂ ਨੂੰ ਖਾਂਦੇ ਨੇ ਨਾ ਉਹਨੂੰ ਟੌਕਸਿਨ ਨੂੰ ਉਹਨਾਂ ਨੂੰ ਖਾਣ ਦਾ ਜਿਹੜਾ ਅਮਲ ਹੈ ਕਿਰਿਆ ਉਹਨੂੰ ਡੀਟੌਕਸੀਫਿਕੇਸ਼ਨ ਕਹਿੰਦੇ ਨੇ ਜਿਹੜਾ ਡੀਟੌਕਸੀਫਿਕੇਸ਼ਨ ਦਾ ਅਮਲ ਹੈ ਇਹ ਕੈਂਸਰ ਦੇ ਕਾਰਨਾਂ ਨੂੰ ਵੀ ਖਤਮ ਕਰਨ 'ਚ ਲਾਭਦਾਇਕ ਸਿੱਧ ਹੁੰਦਾ ਹੈ ਇਹਦੇ ਨਾਲ ਜਿਹਨਾਂ ਨੂੰ ਜਿਹਨਾਂ ਦਾ ਕੈਂਸਰ ਹੁੰਦਾ ਹੈ ਨਾ ਕੈਂਸਰ ਉਹ ਕਾਰਨਾਂ ਨੂੰ ਵੀ ਖਤਮ ਕਰਨ ਦਾ ਇੱਕ ਜ਼ਰੀਆ ਹੈ ਸਾਈਂ ਤਾਂ ਕਹਿੰਦਾ ਜੇ ਸੱਚੇ ਰੱਬ ਦੀਆਂ ਨਜ਼ਰਾਂ 'ਚ ਉਹੀ ਲੋਕ ਪ੍ਰਵਾਨ ਹੁੰਦੇ ਨੇ ਤੇ ਉਹੀ ਉਸ ਨੂੰ ਮਕਬੂਲ ਹੰਦ ਜਿਹੜੇ ਉਸ ਇੱਕੋ ਇੱਕ ਰੱਬ ਦੀ ਉਪਾਸਨਾ ਕਰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਆਸਾ ਮਹੱਲਾ ਪਹਿਲਾ ਅੰਗ 470 ਖਸਮ ਛੋੜ ਦੂਜੇ ਲਗੇ ਡੂਬੇ ਸੇ ਬਨ ਜਾ ਰਿਆ ਉਹ ਲੋਕ ਜਿਹੜੇ ਉਸ ਇੱਕ ਖਸਮ ਨੂੰ ਛੱਡ ਕੇ ਉਸ ਇੱਕ ਰੱਬ ਨੂੰ ਛੱਡ ਕੇ ਮੜੀਆਂ ਬਸਾਨਾਂ ਤੋਂ ਮਜ਼ਾਰਾਂ ਤੋਂ ਇਧਰ ਉਧਰਾਂ ਭੰਗਦੇ ਫਿਰਦੇ ਨੇ ਉਹ ਯਾਦ ਰੱਖਣ ਉਹਨਾਂ ਨੂੰ ਇਸ ਤਰ੍ਹਾਂ ਕੁਝ ਵੀ حاصل ਹੋਣ ਵਾਲਾ ਨਹੀਂ ਪ੍ਰਾਪਤ ਹੋਣਾ ਬੜਾ ਨਹੀਂ ਬਲਕਿ ਉਹ ਲੋਗ ਬਹੁਤ ਹੀ ناکਾਮੀ ਤੇ ਨਾ ਮੁਰਾਦੀ ਦੀ ਮੌਤ ਮਰਨਗੇ ਅੱਲਾਹ ਪਾਕ ਪਾਕ ਹੈ ਮਤਲਬ ਇਹ ਨਾ ਉਹਦੇ ਕੰਮਾਂ ਚੋਂ ਸਾਂਝੀ ਹੈ ਕੋਈ ਨਾ ਨਾ ਉਹਦੀ ਮੂੰਹ ਦੀ ਕੋ ਸਾਂਝੀ ਹੈ ਤੇ ਰੱਬ ਕਿਵੇਂ ਸਹਿਣ ਕਰੂਗਾ ਵੀ ਉਹਦੇ ਬਣਾਏ ਹੋਏ ਬੰਦੇ ਕਿਸੇ ਹੋਰ ਦੇਤੇ ਚੁਕਣ ਕਿਸੇ ਹੋਰ ਨੂੰ ਰੱਬ ਮੰਨਣ ਕਿਸੇ ਹੋਰ ਤੋਂ ਮਰਦਮੰਗਣ ਜਾ ਕੇ ਕਰੂ ਸਹਿਣ ਇਹਨੂੰ ਕਹਿੰਦੇ ਅੱਲਾਹ ਪਾਕ ਪਾਕ ਹੈ ਸ਼ੱਕ ਕਰੂੰ ਜੇ ਤੂੰ ਸੁਰ ਹੋਏ ਦੂਸਰਾ ਨਹੀਂ ਹੈਗਾ ਫਿਰ ਕਹਿੰਦਾ ਬੰਦੇ ਖੋਜ ਦਿਲ ਹਰ ਰੋਜ਼ ਤੂੰ ਦਿਲ ਨੂੰ ਖੋਜ ਇਹਦੇ ਵਿੱਚ ਮਿਲਾਵਟ ਤਾਂ ਨਹੀਂ ਆ ਰਹੀ ਗੜਵਟਾ ਨਹੀਂ ਆ ਰਹੀ ਕਿਸੇ ਹੋਰ ਤਾਂ ਨਹੀਂ ਜਾ ਰਿਹਾ ਇੱਕ ਦਿਨ ਛੱਡ ਕੇ ਜਾਣਾ ਫਿਰ ਸਾਡੇ ਲੇਖਾ ਜੋਖਾ ਦੇਣਾ ਸਾਡਾ ਹਰ ਕੰਮ ਲਿਖਿਆ ਜਾ ਰਿਹਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਆਸਾ ਮਹੱਲਾ ਪੰਜਵਾਂ ਅੰਗ 303 ਮੇਦੇ ਚਿਤੁਰ ਗੁਪਤ ਸਭ ਲਿਖਤੇ ਲੇਖਾ ਫਿਰ ਪਿੰਡਾਂ 'ਚ ਬੋਟਾ ਪੈਨੀਆਂ ਨੇ ਔਰ ਜਦੋਂ ਨਿਕਲਦਾ ਹੁੰਦਾ ਨਾ ਉਹ ਤਾਂ ਹੀ ਬੋਨੇ ਬੋਟਾ ਬੋਨਦਾ ਕੀ ਹੋਦਾ ਆਪਾਂ ਸਕੂਲ ਜਾ ਕੇ ਪ੍ਰੀਖਿਆ ਦਿੰਨੇ ਆ ਕਾਦੇ ਵਾਸਤੇ ਰਿਜ਼ਲਟ ਆਊਗਾ ਨਾ ਹੈ ਤੇ ਰਾ ਰਿਜ਼ਲਟ ਨਿਕਲਨੇ ਇੱਕ ਦਿਨ ਜਿਹਦੇ ਬਾਰੇ ਗੁਰਬਾਣੀ ਚ ਕਿਹਾ ਗਿਆ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਆਮ ਕਲੀ ਸ਼ਲੋਕ ਮਹੱਲਾ ਪਹਿਲਾ ਅੰਗ 953 ਨਾਨਕ ਆਖੇ ਰੇ ਮਨਾ ਸੁਣੀਏ ਸਿੱਖ ਸਹੀ ਲੇਖਾ ਰਬ ਮੰਗੇਸੀਆ ਬੈਠਾ ਕੰਨ ਬਹੀ ਅੱਜ ਚਾਹੇ ਮਾੜਾ ਬੰਦਾ ਜ਼ੁਲਮ ਕਰਕੇ ਇੱਕ ਕਮਜ਼ੋਰ ਦੀ ਜ਼ਮੀਨ ਦੱਬ ਲੰਦਾ ਲੇਕਿਨ ਅਖੀਰ ਜਿੱਤ ਸੱਚ ਦੀ ਹੋਣੀ ਹੈ ਦੇਖਾ ਰੱਬ ਮਗੇਸ਼ਿਆ ਬੈਠਾ ਕੱਢ ਬਹੀ ਤਲਵਾ ਪਾਉਸਨ ਆਖੀਆ ਬਾਕੀ ਜਿਨਾ ਰਹੀ ਅਜ਼ਰਾਇਲ ਫਰੈਸਤਾ ਹੌਲੀ ਆਇ ਤਈ ਆਵਨ ਜਾਣ ਦਾ ਸੂਜੀ ਪੀੜੀ ਗਲੀ ਫਈ 40 ਸਾਲ ਭਾਈ ਵਰਦਾਨਾ ਗੁਰੂ ਨਾਨਕ ਸਾਹਿਬ ਦਾ ਰਹਾ 37 ਤੋਂ 40 ਸਾਲ ਚਾਰ ਉਦਾਸੀਆਂ ਚ ਇੰਨਾ ਟਾਈਮ ਲੱਗ ਗਿਆ ਸੀ ਦੋਨੇ ਹੁੰਦੇ ਤੇ ਕੁਰਬਾਨੀ ਕਹਿੰਦੀਆਂ ਨਾ 12 ਭਾਈ ਗੁਰਦਾਸ ਬਾਅਦ ਪਹਿਲੀ ਪੌੜੀ 35 ਦੇ ਬਾਬਾ ਗਿਆ ਬਗਦਾਦ ਨੂੰ ਬਾਹਰ ਜਾ ਕੇ ਆਸਨ ਇੱਕ ਬਾਬਾ ਕਾਰੂਪ ਦੂਜਾ ਰਬਾਬੀ ਮਰਦਾਨਾ ਹੁਣ ਜਦ ਭਾਈ ਮਰਦਾਨਾ ਰੋਜ਼ੇ ਰੱਖਦਾ ਸੀ ਜੰਗਲ ਜਿਹੇ ਪਹਾੜ 'ਚ ਬੈਠੇ ਹੋਣਗੇ ਤਾਂ ਉਧਰ ਰੋਜ਼ੇ ਕੋਣ ਕੋ ਲਾਂਦਾ ਹੋਊਗਾ ਗੁਰੂ ਨਾਨਕ ਸਾਹਿਬ ਹੀ ਕਰਾਉਂਦੇ ਹੋਣਗੇ ਨਾ ਕਰਾਉਂਦੇ ਹੋਣਗੇ ਨਾ ਕੋਈ ਬੰਦਾ ਹੈ ਨਹੀਂ ਦੀਸਰਾ ਇੰਨੇ 40 ਸਾਲ ਬੁਜ਼ਾਰੇ ਨੇ ਤੇ ਗੁਰੂ ਸਾਹਿਬ ਨੇ ਭਾਈ ਮਰਦਾਨਾ ਨੂੰ ਆਪਣਾ ਭਾਈ ਕਿਹਾ ਸੀ ਇਸ ਕਰਕੇ ਭਾਈ ਕਹਿੰਦਾ ਛੂਤ ਛਾਤ ਸੰਬੰਧੀ ਗੁਰਮਤਿ ਸਿਧਾਂਤ ਦੇ ਪੰਨਾ ਨੰਬਰ 8 ਤੇ ਦਰਜਾ ਸੀ ਕਿ ਇਹਾ ਚ ਕਿ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨਾ ਨੂੰ ਆਪ ਹੀ ਭਾਈ ਦੀ ਪਦਵੀ ਦਿੱਤੀ ਸੀ ਬੰਨਾ 40 ਸਾਲ ਤੋਂ ਨਾਰਾਜ਼ ਨੇ ਹੁਣ ਜਦ ਗੁਰੂ ਨਾਨਕ ਸਾਹਿਬ ਰੋਜ਼ਾ ਘਲਾਉਂਦੇ ਹੋਣਗੇ ਤੇ ਕਦੇ ਕਦੇ ਰੱਖਦੇ ਵੀ ਹੋਣਗੇ ਸਹਿਰੀ ਅਵਤਾਰ ਦੇ ਗੁਰੂ ਸਾਹਿਬ ਹੀ ਕਰਾਉਂਦੇ ਸਨ ਨਾ ਤੇ ਸਫਰ ਜੁੰਦਾ ਬੰਦਾ ਇਸ ਲਈ ਜੈਨਪੁਰ ਵਾਲਿਓ ਮੈਂ ਉੱਥੇ ਵੀ ਕੱਲ ਪਰਸੋਂ ਉੱਥੇ ਉਹਨਾਂ ਨੂੰ ਬਧਾਈ ਦਿੱਤੀ ਆ ਤੁਸੀਂ ਬਧਾਈ ਦੇ ਪਾਤਰ ਹੋ ਅੱਜ ਕੀ ਹੈ ਅੱਜ ਤੁਹਾਨੂੰ ਤੁਹਾਨੂੰ ਸ੍ਰੀ ਗੁਰੂ ਨਾਨਕ ਸਾਹਿਬ ਦੇ ਵਾਰਿਸ ਸਿੱਖਪਰਾ ਤੇ ਭਾਈ ਮਰਦਾਨਾ ਦੇ ਵਾਰਿਸ ਉਹ ਸਮਾਣਾ ਰੋਜ਼ਾ ਘਲਾਉਣਗੇ ਉਹੀ ਕੰਮ ਜਿਹੜਾ ਗੁਰੂ ਨਾਨਕ ਸਾਹਿਬ ਆ ਭਾਈ ਮਰਦਾਨਾ ਕਰਦੇ ਰਹੇ ਤੇ ਅਸੀਂ ਕਰਨਾ ਹੈ ਨਾ ਇਹ ਉਹ ਚੀਜ਼ ਹੈ ਜਿਹੜੀ ਸ੍ਰੀ ਰੱਬ ਬਾਬਾ ਜੀ ਨੇ ਸ਼ੁਰੂਆਤ ਕੀਤੀ ਹੈ ਬੈਠ ਕੇ ਲੰਗਰ ਖਾਣੇ ਕੋਈ ਭੁੱਖਾ ਨਹੀਂ ਹੁੰਦਾ ਇੱਕ ਪਿਆਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਨੇ ਬੰਡਿਆ ਸੀਗੀ ਆਪਾਂ ਰਲ ਮਿਲ ਕੇ ਉਹਨਾਂ ਦੀਆਂ ਬੜਾਈਆਂ ਹੋਈਆਂ ਸਾਂਝਾਂ ਤੇ ਪਹਰਾ ਦੇਣ ਦੀ ਕੋਸ਼ਿਸ਼ ਹੈ ਆਪਣੀ ਦਾ ਬੜੇ ਮਨੁਨਤ ਦਾ ਪ੍ਰਾਪਤੀ ਹੈ ਡਾਕਟਰ ਸਾਹਿਬ ਦੇ ਪਛਾਣ ਨੂੰ ਸੀ ਸਾਰੇ ਤੁਸੀਂ ਨੱਥਤਾ ਨਾਲ ਬੈਠੇ ਹੋ ਭਾਈ